ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਇਸ ਤਰ੍ਹਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਕੀਰਤਨ ਸਰਵਣ ਕਰਦੇ ਆ। ਗੁਰਮੁਖਾਂ ਪਿਆਰਿਆਂ ਨੇ ਹਜ਼ੂਰੀ ਰਾਗੀ ਜਥਾ ਭਾਈ ਸਾਹਿਬ ਭਾਈ ਸੁਖਜਿੰਦਰ ਸਿੰਘ ਜੀ, ਹਜ਼ੂਰੀ ਰਾਗੀ ਜਥਾ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੇ ਗੁਰਬਾਣੀ ਕੀਰਤਨ ਦੁਆਰਾ ਸਾਨੂੰ ਨਿਹਾਲ ਕੀਤਾ। ਪ੍ਰਬੰਧਕ ਕਮੇਟੀ ਵੱਲੋਂ, ਪ੍ਰਬੰਧਕ ਵੀਰਾਂ ਵੱਲੋਂ ਜਥੇ ਦਾ ਕੋਟਨ ਕੋਟ ਵਾਰ ਧੰਨਵਾਦ। ਤਪਸਥਾਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਟਾਂਡੇ ਵਾਲੇ, ਮਹਾਂਪੁਰਖਾਂ ਦੇ ਅਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲੇ ਗੁਰੂ ਦਰਬਾਰ 'ਚ ਪਹੁੰਚ ਚੁੱਕੇ ਆ ਜੀ। ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਦੇ ਹਾਂ, ਪਹਿਲਾਂ ਸਿੰਘ ਸਾਹਿਬ ਜੀ ਦਾ ਸਤਿਕਾਰ ਕੀਤਾ ਜਾਣਾ, ਨਾਲ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲੇ, ਹਜੂਰੀ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਹਜੂਰੀ ਰਾਗੀ ਜਥੇ ਦਾ ਸਤਿਕਾਰ ਬਾਬਾ ਜੀ ਕਰਨਗੇ ਜੀ। ਨਾਲ ਹੀ ਪ੍ਰਬੰਧਕ ਵੀਰਾਂ ਨੂੰ ਬੇਨਤੀ ਆ, ਸਾਰੇ ਰਾਗੀ ਜਥੇ ਦਾ ਸਤਿਕਾਰ ਹੋ ਰਿਹਾ ਜੀ। ਬੋਲੇ ਸੋ ਨਿਹਾਲ। ਨਾਲ ਹੀ ਰਬਾਬੀ ਸਿੰਘ ਆਏ ਆ ਗੁਰਮੁਖਾਂ ਪਿਆਰਿਆਂ ਦੇ ਨਾਲ, ਉਹਨਾਂ ਦਾ ਵੀ ਸਤਿਕਾਰ ਤੇ ਸਾਰੇ ਜਥੇ ਦਾ ਸਤਿਕਾਰ ਹੋ ਰਿਹਾ। ਬੋਲੇ ਸੋ ਨਿਹਾਲ। ਸਾਰੇ ਜਥੇ ਦਾ ਸਤਿਕਾਰ ਹੋ ਰਿਹਾ ਜੀ। ਹੁਣ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲਿਆਂ ਦਾ ਸਤਿਕਾਰ ਕੀਤਾ ਜਾਣਾ ਜੀ। ਪ੍ਰਬੰਧਕ ਕਮੇਟੀ ਵੱਲੋਂ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਜੀ, ਗੁਰੂ ਘਰ ਵੱਲੋਂ ਸਤਿਕਾਰ ਪ੍ਰਾਪਤ ਕਰਨ। ਬਾਬਾ ਜੀ ਦਾ ਸਤਿਕਾਰ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਜੀ, ਮਹਾਂਪੁਰਖਾਂ ਦਾ ਸਤਿਕਾਰ ਕੀਤਾ ਜਾਣਾ ਜੀ ਤੇ ਬਾਬਾ ਜੀ ਨੂੰ ਬੇਨਤੀ ਹੈ ਜੀ, ਗੁਰੂ ਘਰ ਵੱਲੋਂ ਸਤਿਕਾਰ ਪ੍ਰਾਪਤ ਕਰਨ ਜੀ। ਤੇ ਨਾਲ ਹੀ ਉਹਨਾਂ ਦੇ ਸਾਰੇ ਜਥੇ ਦਾ ਸਤਿਕਾਰ ਕੀਤਾ ਜਾਣਾ। ਸਮੂਹ ਸੰਗਤਾਂ ਨੇ ਬੜਾ ਲਾਹਾ ਲਿਆ। ਛੱਤੀ ਐਫ ਸਮੂਹ ਸਾਧ ਸੰਗਤ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਚਾਰ ਰੋਜ਼ਾ ਗੁਰਮਤਿ ਸਮਾਗਮ ਸਾਨੂੰ ਪ੍ਰਾਪਤ ਹੋਏ ਸਨ। ਅੱਜ ਸੰਪੂਰਨਤਾ ਦਾ ਦਿਨ ਹੈ ਤੇ ਵੱਡੀ ਗਿਣਤੀ ਸੰਗਤਾਂ ਨੇ ਹਾਜ਼ਰੀ ਭਰੀ ਆ। ਬਹੁਤ ਸਾਰੇ ਪ੍ਰਾਣੀਆਂ ਨੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਆ ਜੀ। ਜਿਹੜੇ ਬਾਕੀ ਵੀ ਰਹਿ ਗਏ ਉਹ ਵੀ ਗੁਰੂ ਵਾਲੇ ਬਣੋ, ਅੰਮ੍ਰਿਤ ਛਕੀਏ ਗੁਰੂ ਵਾਲੇ ਬਣੀਏ। ਸਿੰਘ ਸਾਹਿਬ ਜੀ ਨੂੰ ਬੇਨਤੀ ਹੈ ਜੀ, ਮਹਾਂਪੁਰਖਾਂ ਦਾ ਸਤਿਕਾਰ ਕੀਤਾ ਜਾਣਾ ਜੀ। ਵੱਡੀ ਗਿਣਤੀ ਸੰਗਤਾਂ ਨੇ ਹਾਜ਼ਰ ਪ੍ਰਬੰਧਕ ਵੀਰ ਬਾਬਾ ਜੀ ਦਾ ਸਤਿਕਾਰ ਕਰ ਰਿਹਾ ਜੀ। ਬੋਲੇ ਸੋ ਨਿਹਾਲ। ਨਾਲ ਹੀ ਭਾਈ ਬਾਬਾ ਗੁਰਨਵੀਨ ਸਿੰਘ, ਉਹਨਾਂ ਦਾ ਵੀ ਸਤਿਕਾਰ ਕੀਤਾ ਜਾਣਾ ਜੀ। ਬਾਬਾ ਜੀ ਦਾ ਸਤਿਕਾਰ, ਉਸ ਤੋਂ ਬਾਅਦ ਬਾਬਾ ਗੁਰਨਵੀਨ ਸਿੰਘ ਜੀ ਦਾ ਸਤਿਕਾਰ ਕੀਤਾ ਜਾਣਾ ਜੀ। ਪ੍ਰਬੰਧਕ ਵੀਰਾਂ ਵੱਲੋਂ ਸਾਰੇ ਨਗਰ ਨੇ ਬੜਾ ਉੱਦਮ ਕੀਤਾ। ਅਸੀਂ ਵੀ, ਸਾਡੀ ਵੀ ਸ਼ਰਧਾ ਕਿਤੇ ਸਤਿਗੁਰ ਤੇ ਇੰਨੀ ਹੋ ਜੇ ਨਾ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਭਾਈ ਗੁਰਨਵੀਨ ਸਿੰਘ ਜੀ ਦਾ ਸਤਿਕਾਰ ਬਾਬਾ ਜੀ ਕਰ ਰਹੇ ਜੀ। ਬੋਲੇ ਸੋ ਨਿਹਾਲ।
ਹੁਣ ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਬਾਬਾ ਜੀ ਵੱਲੋਂ ਮਹਾਨ ਪਰਉਪਕਾਰ, ਕਿਉਂਕਿ ਰੱਬ ਦੇ ਪਿਆਰੇ ਆਉਂਦੇ ਹੀ ਪਰਉਪਕਾਰ ਕਰਨ ਵਾਸਤੇ ਆ, ਇਹ ਸੰਸਾਰ ਦਾ ਭਲਾ ਕਰਨ ਵਾਸਤੇ ਆਉਂਦੇ ਆ, ਆਪਣੇ ਸੁੱਖ ਰਾਮ ਦੀ ਨਾ ਪਰਵਾਹ ਕਰਦੇ ਹੋਏ। ਕਈ ਵਾਰ ਸਾਡਾ ਮਨ ਸੰਸਾਰੀ ਆ, ਉਹ ਸੰਸਾਰ ਦੇ ਵਿੱਚ ਕੰਮਾਂ ਦੇ ਵਿੱਚ ਫਸ ਜਾਂਦਾ। ਮਹਾਂਪੁਰਸ਼ਾਂ ਨੂੰ ਇਸ ਕਲਯੁਗ ਦੇ ਦੇ ਵਿੱਚੋਂ ਕੱਢਦੇ ਆ, ਚੁਰਾਸੀ ਚੋਂ ਕੱਢਦੇ ਆ, ਪਰ ਬੰਦਾ ਬਾਰ-ਬਾਰ ਉੱਥੇ ਚਲਾ ਜਾਂਦਾ। ਇੱਕ ਬੰਦਾ ਨਾ ਮਹਾਂਪੁਰਖਾਂ ਦੇ ਨਾਲ ਜਾਵੇ ਯਾਤਰਾ ਤੇ, ਤੇ ਉਹਦੇ ਥੈਲਾ ਪਾਇਆ ਹੋਇਆ, ਜੰਗਲ 'ਚ ਜੋ ਜਾਣ ਲੱਗੇ ਨਾ, ਤੇ ਥੋੜੇ ਸਮੇਂ ਬਾਅਦ ਪੁੱਛਦਾ, ਬਾਬਾ ਜੀ ਕੋਈ ਖਤਰਾ ਤਾਂ ਨਹੀਂ? ਮਹਾਂਪੁਰਖ ਕਹਿੰਦੇ ਕੋਈ ਖਤਰਾ ਨਹੀਂ ਬਈ, ਸੁਭਾਵਿਕ ਹੀ ਚੱਲਦੇ ਆ, ਆਪਾਂ ਤਾਂ ਰੱਬ ਦੀ ਗੱਲ ਕਰਨੀ ਆ। ਦੋ ਤਿੰਨ ਵਾਰ ਫਿਰ ਪੁੱਛਦਾ ਰਸਤੇ ਜਾ ਕੇ, ਜੋ ਜੰਗਲ ਚਲੇ ਗਏ, ਬਾਬਾ ਜੀ ਖਤਰਾ ਤਾਂ ਨਹੀਂ? ਤੇ ਮਹਾਂਪੁਰਖ ਕਹਿੰਦੇ ਕੋਈ ਖਤਰਾ ਨਹੀਂ। ਮਹਾਂਪੁਰਸ਼ਾਂ ਨੂੰ ਪਤਾ ਲੱਗਿਆ ਵੀ ਕੋਈ ਨਾ ਕੋਈ ਘਟਨਾ ਹੈ, ਤੇ ਸਿੰਘ ਨੂੰ ਕਹਿੰਦੇ ਇਦਾਂ ਕਰ, ਤੂੰ ਜਲ ਲੈ ਕੇ ਆ, ਥੈਲਾ ਇੱਥੇ ਰੱਖ ਜਾ। ਜਲ ਲੈਣ ਭੇਜ ਦਿੱਤਾ। ਜਦ ਥੈਲਾ ਮਹਾਂਪੁਰਸ਼ਾਂ ਨੇ ਦੇਖਿਆ ਨਾ, ਸੋਨੇ ਦੀ ਇੱਟ ਪਾਈ, ਉਹਨਾਂ ਨੇ ਕੱਢ ਕੇ ਬਾਹਰ ਸੁੱਟ ਦਿੱਤੀ ਤੇ ਮਿੱਟੀ ਦੀ ਇੱਟ ਪਾ ਦਿੱਤੀ। ਜਲ ਲੈ ਕੇ ਮਹਾਂਪੁਰਸ਼ਾਂ ਨੂੰ ਛਕਾ ਕੇ ਫਿਰ ਤੁਰ ਪਏ। ਇਸੋ ਤਰ੍ਹਾਂ ਹੀ ਥੈਲਾ ਉਹਨੇ ਗਲ 'ਚ ਪਾ ਲਿਆ। ਫੇਰ ਪੁੱਛਦਾ ਜੰਗਲ 'ਚ ਜਾ ਕੇ, ਬਾਬਾ ਜੀ ਕੋਈ ਖਤਰਾ ਤਾਂ ਨਹੀਂ? ਮਹਾਂਪੁਰਸ਼ ਕਹਿੰਦੇ ਖਤਰਾ ਹੁਣ ਟਲ ਗਿਆ। ਮਹਾਂਪੁਰਸ਼ ਜਦੋਂ ਵੀ ਆਉਂਦੇ ਆ, ਰੱਬ ਦੇ ਪਿਆਰੇ ਆਉਂਦੇ ਆ, ਸਾਡਾ ਖਤਰਾ ਟਾਲਣ ਵਾਸਤੇ ਆਉਂਦੇ ਆ। ਹਜ਼ਾਰਾਂ ਕਿਲੋਮੀਟਰ ਦਾ ਮਹਾਂਪੁਰਸ਼ ਸਫ਼ਰ ਤੈਅ ਕਰਦੇ ਆ, ਦੇਸ਼ਾਂ ਵਿਦੇਸ਼ਾਂ 'ਚ ਹਰੇਕ ਪ੍ਰਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਂਦੇ ਆ। ਤੇ ਸਾਰੇ ਸੰਸਾਰ 'ਚ ਇਹੀ ਸੋਚ, ਸਾਰਾ ਸੰਸਾਰ ਅੰਮ੍ਰਿਤਧਾਰੀ ਹੋ ਜਾਏ, ਸਾਰਾ ਸੰਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਏ। ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਜੀ ਬਾਬਾ ਜੀ ਨੂੰ, ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਤਪ ਸਥਾਨ ਤੇ ਹਰੇਕ ਮਹੀਨੇ ਪੂਰਨਮਾਸ਼ੀ ਵਾਲੇ ਦਿਨ ਦਿਨ ਦੀਵਾਨ ਸਜਾਏ ਜਾਂਦੇ ਆ ਜੀ। ਦਿਨੇ ਬਾਰਾਂ ਤੋਂ ਦੋ ਵਜੇ ਤੱਕ ਸਤਿਕਾਰਯੋਗ ਬਾਬਾ ਜੀ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਆ ਜੀ। ਇੱਕ ਮੈਂ ਹੋਰ ਗੱਲ ਕਹਿ ਜਾਵਾਂ, ਪ੍ਰਬੰਧਕ ਵੀਰ ਕਹਿੰਦੇ ਸੀ ਅਗਲੇ ਸਾਲ ਦਾ ਸਮਾਂ, ਕਹਿੰਦੇ ਮੋਰ ਕੂੰਜਾਂ ਨੂੰ ਮਾਰਨ ਤਾਨੇ, ਤੁਹਾਡੀ ਨਿਤ ਪਰਦੇਸ ਤਿਆਰੀ, ਤੁਸੀਂ ਕਵੱਲੀਆਂ ਤੁਹਾਡਾ ਦੇਸ ਕਵੱਲਾ, ਨਾ ਤੁਹਾਡੀ ਕਿਸੇ ਨਾਲ ਯਾਰੀ। ਉਹ ਕਹਿੰਦੀਆਂ ਨਾ ਅਸੀਂ ਕਵੱਲੀਆਂ, ਨਾ ਸਾਡਾ ਦੇਸ ਕਵੱਲਾ, ਨਾ ਸਾਡੀ ਕਿਸੇ ਨਾਲ ਯਾਰੀ, ਬਲਿਹਾਰੇ ਜਾਈਓ ਸਤਿਗੁਰ ਤੋਂ ਜਿਨ ਸਾਡੀ ਜੋਗ ਖਿਲਾਰੀ। ਬਲਿਹਾਰੇ ਉਸ ਪਰਮਾਤਮਾ ਤੇ ਜਾਈਏ। ਬਾਬਾ ਜੀ ਵੱਲੋਂ ਦੇਸ਼ਾਂ ਵਿਦੇਸ਼ਾਂ 'ਚ ਆਪਣੇ ਸਰੀਰ ਦੀ ਨਾ ਪਰਵਾਹ ਕਰਦੇ ਹੋਏ ਸੰਗਤਾਂ ਨੂੰ ਗੁਰੂ ਨਾਨਕ ਘਰ ਦਾ ਹੋਕਾ ਦੇ ਰਹੇ ਆ ਜੀ। ਬਾਬਾ ਜੀ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ। ਵੱਡੀ ਗਿਣਤੀ ਸੰਗਤਾਂ ਰਾਜਸਥਾਨ 'ਚ ਹਾਜ਼ਰੀ ਭਰ ਰਹੀਆਂ ਜੀ, ਗੱਜ ਕੇ ਜੈਕਾਰਾ ਬੁਲਾਈਏ। ਬੋਲੇ ਸੋ ਨਿਹਾਲ। ਆਓ ਜੀ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।